ਇੱਥੇ ਮੀਡੀਆ ਰੋਜ਼ ਅੱਗ ਅੱਗ ਵਰ੍ਹਾ ਰਿਹਾ ਸੀ ਵੀ ਉਹ ਤੇ ਲੜਨ ਨੂੰ ਫਿਰਦੇ ਆ ਜੀ, ਇੱਥੇ ਆਹ ਹੋ ਗਿਆ ਜੀ, 300 ਬੰਦਾ ਮਾਰਤਾ। ਉਹ ਕਹਿੰਦੇ ਰੁੱਖ ਰੱਖ ਟੁੱਟੇ ਹੋਣਗੇ, ਠੀਕ ਹੈ, ਤੁਸੀਂ ਆਣ ਕੇ ਵੇਖ ਲਓ ਵੀ ਬੰਦਾ ਤਾਂ ਸਾਡਾ ਕੋਈ ਮਰਿਆ ਨਹੀਂ। ਫਿਰ ਕਿੱਡੀ ਵੱਡੀ ਉਹਨਾਂ ਨੇ ਕਮਾਲ ਦੀ ਗੱਲ ਕਰ ਦਿੱਤੀ ਵੀ ਤੁਹਾਡਾ ਪਾਇਲਟ ਉਧਰ ਚਲਾ ਗਿਆ ਹੋਵੇ, ਜਿਹੜਾ ਉਹਨਾਂ ਨੇ ਉਧਰ ਦੇ ਆਰਮੀ ਨੇ ਜਿਹੜਾ ਆਪਣੇ ਪੇਜ ਤੇ ਲਿਖ ਕੇ ਪਾਇਆ ਉਹਦੇ ਬੇਟੇ ਨੂੰ ਸੰਬੋਧਨ ਕਰਕੇ, ਮੈਂ ਕਹਿੰਦਾ ਰੌਂਗਟੇ ਖੜੇ ਕਰਨ ਵਾਲੇ ਉਹ ਬੋਲ ਨੇ।
ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਵਾਂ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ ਪਾਕਿਸਤਾਨ 'ਚ ਇੰਡੀਆ ਦੇ ਹੋਣ ਵਾਲੀ ਜਿਹੜੀਆਂ ਟੈਨਸ਼ਨਸ ਨੇ ਉਹਦੇ ਬਾਰੇ ਵਿੱਚ, ਕਿ ਜੰਗ ਦੀਆਂ ਗੱਲਾਂ ਹੁੰਦੀਆਂ ਪਈਆਂ ਨੇ ਤੇ ਕਾਫੀ ਜ਼ਿਆਦਾ ਅਜੀਬ ਸੂਰਤ-ਹਾਲ ਬਣੀ ਦੀ ਹੈ। ਠੀਕ ਹੈ, ਕਦੇ ਕੁਝ ਹੁੰਦਾ ਪਿਆ, ਕਦੇ ਕੁਝ। ਤੇ ਇੱਥੇ ਜੀ ਸਾਡੇ ਸਿੱਖ ਵੀਰ ਨੇ, ਉਹਨਾਂ ਨੇ ਪਾਕਿਸਤਾਨ ਨੂੰ ਲੈ ਕੇ ਬਹੁਤ ਇਮੋਸ਼ਨਲ ਕਿਸਮ ਦੀਆਂ ਗੱਲਾਂ ਕੀਤੀਆਂ ਨੇ, ਕਾਫੀ ਸੱਚੀਆਂ ਤੇ ਖਰੀਆਂ ਗੱਲਾਂ ਕੀਤੀਆਂ ਨੇ। ਕੀ ਕਿਹਾ ਹੈ ਇਹਨਾਂ ਨੇ ਪਾਕਿਸਤਾਨ ਦੇ ਬਾਰੇ ਵਿੱਚ, ਪਾਕਿਸਤਾਨ ਕਿਸ ਤਰ੍ਹਾਂ ਬਿਹੇਵ ਕਰਦਾ, ਕਿਸ ਤਰ੍ਹਾਂ ਟਰੀਟ ਕਰਦਾ, ਪਾਕਿਸਤਾਨ ਦੀ ਸਟ੍ਰੈਟਜੀ ਕੀ ਹੈ ਤੇ ਇੱਥੇ ਇੰਡੀਆ ਕਿਸ ਤਰ੍ਹਾਂ ਬਿਹੇਵ ਕਰਦਾ ਹੈ। ਤੇ ਕਾਫੀ ਇਹਨਾਂ ਨੇ ਵਧੀਆ ਗੱਲਾਂ ਕੀਤੀਆਂ ਨੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਾਫੀ ਚੰਗੀ ਜਾਣਕਾਰੀ ਤੁਹਾਨੂੰ ਲੱਭੇਗੀ ਤੇ ਵੀਡੀਓ ਤੁਸੀਂ ਆਖਿਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਤੇ ਚਲਦੇ ਆ, ਵੇਖਦੇ ਆ ਵੀਡੀਓ, let's go.
ਇੱਥੇ ਮੀਡੀਆ ਰੋਜ਼ ਅੱਗ ਅੱਗ ਵਰ੍ਹਾ ਰਿਹਾ ਸੀ ਵੀ ਉਹ ਤੇ ਲੜਨ ਨੂੰ ਫਿਰਦੇ ਆ ਜੀ, ਇੱਥੇ ਆਹ ਹੋ ਗਿਆ ਜੀ, 300 ਬੰਦਾ ਮਾਰਤਾ। ਉਹ ਕਹਿੰਦੇ ਰੁੱਖ ਰੱਖ ਟੁੱਟੇ ਹੋਣਗੇ, ਠੀਕ ਹੈ, ਤੁਸੀਂ ਆਣ ਕੇ ਵੇਖ ਲਓ ਵੀ ਬੰਦਾ ਤਾਂ ਸਾਡਾ ਕੋਈ ਮਰਿਆ ਨਹੀਂ। ਫਿਰ ਕਿੱਡੀ ਵੱਡੀ ਉਹਨਾਂ ਨੇ ਕਮਾਲ ਦੀ ਗੱਲ ਕਰ ਦਿੱਤੀ ਵੀ ਤੁਹਾਡਾ ਪਾਇਲਟ ਉਧਰ ਚਲਾ ਗਿਆ ਹੋਵੇ, ਜਿਹੜਾ ਉਹਨਾਂ ਨੇ ਉਧਰ ਦੇ ਆਰਮੀ ਨੇ ਜਿਹੜਾ ਆਪਣੇ ਪੇਜ ਤੇ ਲਿਖ ਕੇ ਪਾਇਆ ਉਹਦੇ ਬੇਟੇ ਨੂੰ ਸੰਬੋਧਨ ਕਰਕੇ, ਮੈਂ ਕਹਿੰਦਾ ਰੌਂਗਟੇ ਖੜੇ ਕਰਨ ਵਾਲੇ ਉਹ ਬੋਲ ਨੇ, ਰੌਂਗਟੇ ਖੜੇ ਕਰਨ ਵਾਲੇ ਵੀ ਬੇਟਾ ਅਸੀਂ ਤੇਰੀ ਮੁਸਕਾਨ ਨਹੀਂ ਖੋਹਣਾ ਚਾਹੁੰਦੇ ਤੇਰੇ ਕੋਲ, ਭਾਵੇਂ ਤੇਰਾ ਬਾਪ ਤੇਰੇ ਵਰਗੇ ਕਈ ਹੱਸਦਿਆਂ ਦੇ ਮੁਸਕਾਨ ਖੋਹਣ ਆਇਆ ਸੀ ਤੇਰਾ ਬਾਪ, ਪਰ ਅਸੀਂ ਤੇਰੀ ਮੁਸਕਾਨ ਨਹੀਂ ਖੋਵਾਂਗੇ। ਪਰ ਇੱਕ ਰਿਕੁਐਸਟ ਹੈ, ਜਦੋਂ ਤੂੰ ਵੱਡਾ ਹੋਇਆ ਆਪਣੇ ਪਿਤਾ ਨੂੰ ਇਹ ਪੁੱਛੀਂ ਜ਼ਰੂਰ ਕਿ ਜਿੱਦਾਂ ਤੂੰ ਹੱਸਣਾ ਸਦਾ ਹਾਸਾ ਤੇਰੇ ਚਿਹਰੇ ਤੇ, ਤੂੰ ਚਾਹੁੰਦਾ ਮੇਰੇ ਚਿਹਰੇ ਤੇ ਇਦਾਂ ਹਾਸਾ ਰਵੇ, ਕਸ਼ਮੀਰ ਦੇ ਬੱਚੇ ਵੀ ਇਦਾਂ ਹੱਸਣਾ ਚਾਹੁੰਦੇ ਨੇ। ਸੱਚ ਹੈ, ਇੱਥੋਂ ਦੇ ਮੀਡੀਆ ਨੂੰ ਇਹ ਗੱਲ ਬਰਦਾਸ਼ਤ ਨਹੀਂ ਵੀ ਕਸ਼ਮੀਰ ਦਾ ਬੱਚਾ ਬੱਚਾ ਕਹਿ ਰਿਹਾ ਕਿ ਅਸੀਂ ਸਿੱਖਾਂ ਦੇ। ਉੱਥੋਂ ਦੀ ਸਟੇਟਮੈਂਟਾਂ ਨੇ ਵੀ ਸਿੱਖ ਆਉਣਗੇ, ਅਸੀਂ ਇਕੱਲੇ ਇਕੱਲੇ ਕਸ਼ਮੀਰ ਦੇ ਲੋਕ ਆਪਣੇ ਘਰ ਦੇ ਦਰਵਾਜ਼ੇ ਲਈ ਖੋਲ੍ਹ ਦੇਵਾਂਗੇ। ਇਹ ਜੈਲਸੀ ਹੋ ਰਹੀ ਹੈ ਸਾਰਿਆਂ ਨੂੰ, ਤਕਲੀਫ ਹੋ ਰਹੀ ਹੈ। ਸੱਚ ਹੈ, ਗੁੱਸਾ ਨਾ ਮੰਨਣਾ, ਹਕੀਕਤ ਹੈ। ਅਗਲੇ ਨੇ ਪੂਰਾ ਪਿਆਰ ਦਾ ਸਬੂਤ ਦੇ ਦਿੱਤਾ, ਪੂਰਾ ਪਿਆਰ ਦਾ ਸਬੂਤ ਦੇ ਦਿੱਤਾ। ਅਸੀਂ ਪਾਕਿਸਤਾਨ ਗਏ ਸੀ, ਮੈਨੂੰ ਯਾਦ ਹੈ, ਅਸੀਂ ਜਦੋਂ ਯਾਤਰਾ ਵਾਸਤੇ ਨਾਲ ਗੁਰਮਤਿ ਸਮਾਗਮ ਵੀ ਕੀਤੇ ਸੀ ਸਿੱਖੀ ਲਹਿਰ ਵੱਲੋਂ, ਤੇ ਉੱਥੇ ਜਿਹੜੇ ਉੱਥੋਂ ਦੀ ਪੁਲਿਸ ਸੀ ਨਾ ਲੋਕਲ, ਜਦੋਂ ਅਸੀਂ ਬਾਜ਼ਾਰ ਜਾਂਦੇ ਸਾਡੇ ਨਾਲ ਜਾਂਦੇ ਸੀ, ਉਹ ਨਾਲ ਨਾਲ ਜਿੰਨਾ ਵੀ ਜਥਾ ਗਿਆ ਸੀ ਨਾਲ ਨਾਲ ਰਹਿੰਦੇ ਨੇ। ਤੇ ਅਸੀਂ ਕੁਐਸਚਨ ਕੀਤਾ ਉਹਨਾਂ ਨੂੰ, ਸਵਾਲ ਪੁੱਛਿਆ ਵੀ ਇੱਥੇ ਸਾਡੀ ਜਾਨ ਨੂੰ ਖਤਰਾ ਹੈ, ਤੁਸੀਂ ਸਾਡੇ ਨਾਲ ਨਾਲ ਲਾਹੌਰ ਤੁਰੇ ਫਿਰਦੇ ਹੋ, ਜਦੋਂ ਅਸੀਂ ਗੁਰਦੁਆਰੇ ਦੇ ਬਾਹਰ ਕਿਤੇ ਬਾਜ਼ਾਰ ਜਾਣਾ ਸਾਡੇ ਨਾਲ ਜਾਣਾ। ਤੇ ਸਾਨੂੰ ਜਵਾਬ ਬੜਾ ਪਿਆਰਾ ਦਿੱਤਾ ਸੀ, ਕਹਿੰਦੇ ਵਾਸਤਵ 'ਚ ਤੁਹਾਨੂੰ ਇੱਥੇ ਕੋਈ ਖਤਰਾ ਨਹੀਂ ਹੈ। ਉੱਥੋਂ ਦੀ ਪੁਲਿਸ ਦੇ ਬਿਆਨ ਸਨ, ਤੁਹਾਨੂੰ ਇੱਥੇ ਕੋਈ ਖਤਰਾ ਨਹੀਂ ਹੈ, ਪਰ ਪਾਕਿਸਤਾਨ ਬਦਨਾਮ ਹੀ ਇੰਨਾ ਹੋ ਚੁੱਕਾ ਹੈ, ਅਸੀਂ ਕਲੰਕ ਨਹੀਂ ਆਪਣੇ ਮੱਥੇ ਤੇ ਲਵਾਉਣਾ ਚਾਹੁੰਦੇ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਜ਼ਾਲਮ ਨਹੀਂ ਹਾਂ, ਅਸੀਂ ਰਾਖਸ਼ ਨਹੀਂ ਹਾਂ, ਸਾਡੇ ਵਿੱਚ ਵੀ ਤੁਹਾਡੇ ਵਰਗੇ ਦਿਲ ਹੈਗੇ ਨੇ, ਅਸੀਂ ਵੀ ਪਿਆਰ ਕਰਦੇ ਹਾਂ। ਉੱਥੋਂ ਦੇ ਪੱਤਰਕਾਰਾਂ ਨੇ ਹੱਥਾਂ 'ਚ ਬੈਨਰ ਫੜ ਕੇ ਕਿਹਾ, ਇਹ ਬਾਪ ਆਪਣੇ ਬੱਚੇ ਕੋਲ ਜਾਣਾ ਚਾਹੀਦਾ ਹੈ। ਤੇ ਇੱਥੇ ਸਾਡੇ ਲੀਡਰ ਬਿਆਨ ਦੇ ਰਹੇ ਸਨ, ਸੁਖਬੀਰ ਬਾਦਲ ਵਰਗੇ, ਡਰ ਗਿਆ ਹੈ ਮੋਦੀ ਤੋਂ, ਉਹ ਡਰ ਗਿਆ। ਵਾਹ ਬਈ ਵਾਹ, ਇਹ ਕੀ ਹੈ ਜੀ, ਬੋਲੋ ਹੁਣ, ਡਰ ਗਿਆ। ਇਹ ਤੇ ਉਹ ਗੱਲ ਹੋ ਗਈ ਵੀ ਕਿਸੇ ਦੇ ਘਰ ਸੱਪ ਆਣ ਵੜਿਆ ਤੇ ਸਾਰਾ ਟੱਬਰ ਮੰਜਿਆਂ ਤੇ ਜਾ ਚੜਿਆ। ਤੇ ਸੱਪ ਇਹਦਾ ਦਰਵਾਜ਼ਾ ਮਾੜਾ ਜਿਹਾ ਖੁੱਲ੍ਹਾ ਸੀ, ਉਹਦੀ ਝੀਤ ਥਾਣੀ ਸੱਪ ਬਾਹਰ ਨੂੰ ਨਿਕਲ ਗਿਆ ਤੇ ਬਾਹਰ ਇੱਕ ਜ਼ਿਮੀਂਦਾਰਾਂ ਦਾ ਬੱਚਾ ਹਲ ਵਾਹੁਣ ਜਾ ਰਿਹਾ ਸੀ, ਉਹਨੇ ਸੱਪ ਵੇਖਿਆ ਤੇ ਜਿਹੜੀ ਪਰੈਣੀ ਨਾਲ ਬਲਦ ਕੁੱਟਦਾ ਸੀ ਉਸੇ ਪਰੈਣੀ ਨਾਲ ਚਾਰ ਪੰਜ ਸਰੀਚ ਮਾਰੀਆਂ, ਸੱਪ ਮਾਰਤਾ। ਤੇ ਜਿਹੜਾ ਟੱਬਰ ਅੰਦਰੋਂ ਮੰਜਿਆਂ ਤੇ ਚੜ੍ਹ ਗਿਆ ਸੀ ਨਾ, ਉਹਨਾਂ ਵੇਖਿਆ ਵੀ ਸੱਪ ਮਰ ਗਿਆ, ਮੁੜ ਕੇ ਡੰਡੇ ਤੇ ਸਾਰੇ ਪਿੰਡ ਚ ਉਡਾ ਕੇ ਤੁਰੇ ਫਿਰਨ ਵੀ ਸੱਪ ਆਪਾਂ ਮਾਰਿਆ। ਤੇ ਉਹ ਜ਼ਿਮੀਂਦਾਰਾਂ ਦਾ ਲੜਕੇ ਨੇ ਓਨੇ ਚਿਰ 'ਚ ਇੱਕ ਕਿੱਲਾ ਪੈਲੀ ਵਾਹਤੀ ਸੀ, ਉਹ ਵੀ ਆਂਹਦਾ ਚਲੋ ਇੰਟਰਟੇਨਮੈਂਟ ਹੀ ਹੈ, ਮੰਨ ਲਓ ਵੀ ਸੱਪ ਇਹਨੇ ਹੀ ਮਾਰਿਆ। ਸੱਚ ਹੈ। ਅਗਲੇ ਕਹਿੰਦੇ ਵੀ ਅਸੀਂ ਸ਼ਾਂਤੀ ਦਾ ਪੈਗਾਮ ਦੇਣਾ ਚਾਹੁੰਦੇ ਹਾਂ, ਅਸੀਂ ਸੁਨੇਹਾ ਦੇਣਾ ਚਾਹੁੰਦੇ ਵੀ ਅਸੀਂ ਲੜਾਈ ਦੇ ਹੱਕ 'ਚ ਬਿਲਕੁਲ ਨਹੀਂ, ਵੀ ਅਸੀਂ ਇਹ ਬੰਦੇ ਨੂੰ ਵਾਪਸ ਭੇਜ ਕੇ, ਅਭਿਨੰਦਨ ਨੂੰ ਵਾਪਸ ਭੇਜ ਕੇ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ, ਅਸੀਂ ਲੜਾਈ ਦੇ ਹੱਕ ਵਿੱਚ ਨਹੀਂ। ਹੁਣ ਕੱਲ੍ਹ ਦਾ ਮੀਡੀਆ ਚੁੱਪ ਬੈਠਾ, ਇਹਨਾਂ ਕੋਲ ਹੈ ਹੀ ਕੱਖ ਨਹੀਂ। ਹੁਣ ਸਬਜ਼ੀਆਂ ਦੇ ਭਾਅ ਹੀ ਸੁਣਾ ਦਿਓ ਲੋਕਾਂ ਨੂੰ, ਮੰਡੀਆਂ ਦੇ ਭਾਅ ਸੁਣਾ ਦਿਓ, ਹੋਰ ਤਾਂ ਤੁਹਾਨੂੰ ਕੰਮ ਹੈ ਕੋਈ ਨਹੀਂ। ਮਾਫ ਕਰਨਾ, ਮੈਂ ਇੱਕ ਦਿਨ ਪਹਿਲਾਂ ਵੀ ਦੀਵਾਨ ਚੱਲਦੇ ਸੀ ਲੰਡੇ, ਉੱਥੇ ਕਿਹਾ ਸੀ, ਖੱਤਰੀਆਂ ਤਾਂ ਧਰਮ ਛੋਡਿਆ, ਮਲੇਛ ਭਾਖਿਆ ਗਹੀ, ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਖੱਤਰੀ ਦਾ ਕੰਮ ਹੁੰਦਾ ਸੀ ਜੰਗ ਲੜਨੀ। ਹਰ ਪ੍ਰਚਾਰਕ, ਰਾਗੀ, ਪ੍ਰਬੰਧਕ ਕਮੇਟੀ, ਪ੍ਰੈਸ ਰਿਪੋਰਟਰ, ਅਖਬਾਰ, ਮੀਡੀਆ, ਟੀਵੀ ਚੈਨਲ, ਇਹਨਾਂ ਦਾ ਕੰਮ ਸੀ ਸਮਾਜ ਵਿੱਚ ਆਈਆਂ ਬੁਰਾਈਆਂ ਦੇ ਬਰਖਲਾਫ ਲੜਨਾ, ਨਾ ਕਿ ਲੋਕ ਘਰਾਂ ਚੰਗੇ ਭਲੇ ਸੁੱਤੇ ਨੇ, ਤੁਸੀਂ ਇਹੋ ਜਿਹੀਆਂ ਬਿਆਨਬਾਜ਼ੀਆਂ ਕਰੋ ਵੀ ਲੋਕਾਂ ਦੇ ਘਰਾਂ 'ਚ ਅੱਗ ਬਲਣ ਲੱਗ ਪਵੇ। ਇਹ ਜੌਬ ਨਹੀਂ ਹੈ ਤੁਹਾਡੀ, ਇਹ ਕੰਮ ਤੁਹਾਡਾ ਨਹੀਂ ਸੀ। ਤੁਹਾਡਾ ਕੰਮ ਸੀ ਗੱਲ ਬਹੁਤ ਵੱਡੀ ਹੋਈ ਹੋਵੇ ਤੇ ਉਹਨੂੰ ਘਟਾ ਕੇ ਪਬਲਿਕ 'ਚ ਏਦਾਂ ਪੇਸ਼ ਕਰੋ ਵੀ ਲੋਕ ਡਰਨ ਨਾ।
ਕੀ ਹੋ ਗਿਆ ਸਾਡਾ? ਸੌਦੇਬਾਜ਼ੀਆਂ ਹੋ ਗਈਆਂ। ਇਹ ਹਾਲਾਤ ਬਣ ਗਏ ਸਾਡੇ ਸਮਾਜ ਦੇ। ਹੁਣ ਕਿਹੜੇ ਬਹਾਨਾ, ਕੀ ਬਹਾਨਾ ਵਰਤਣਗੇ ਜੀ? ਵੇਖੋ, ਨਾਲ ਹੀ ਬਿਆਨ ਬਦਲ ਗਏ। ਤੇ ਜਿਨ੍ਹਾਂ ਨੂੰ ਪੁੱਛਦਾ ਕੋਈ ਨਹੀਂ, ਜਿਨ੍ਹਾਂ ਦੇ ਹਾਲਾਤ ਇਹ ਬਣੇ ਪਏ ਨੇ, ਉਹ ਕਹਿੰਦੇ ਜੀ ਮੋਦੀ ਤੋਂ ਡਰ ਗਿਆ, ਮੋਦੀ ਤੋਂ ਡਰ ਗਿਆ, ਉਹ ਪ੍ਰੈਸ਼ਰ ਕਬੂਲ ਗਿਆ ਵੀ ਇਸ ਕਰਕੇ ਉਹਨਾਂ ਨੇ ਬੰਦਾ ਵਾਪਸ ਕਰ ਦਿੱਤਾ। ਵਾਹ ਬਈ ਵਾਹ! ਇਹ ਬਿਆਨਬਾਜ਼ੀਆਂ, ਵੈਸੇ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਬਿਆਨ ਦੇਣ ਲੱਗੇ, ਸ਼ਰਮ ਆਉਣੀ ਚਾਹੀਦੀ ਹੈ। ਕਿੱਡੇ ਸੁਲਝੇ ਹੋਏ ਉਹਨਾਂ ਨੇ ਬਿਆਨ ਸਾਫ਼ ਸੁਥਰੇ ਸ਼ਬਦਾਂ ਵਿੱਚ ਬੋਲੇ ਹਨ। ਤੇ ਸੱਚ ਹੈ, ਮੇਰੇ ਖਿਆਲ 'ਚ ਜਿਹਦੇ ਅੰਦਰ ਮਾੜੀ ਮੋਟ ਵੀ ਸਿੱਖੀ ਪ੍ਰਤੀ ਵਿਚਾਰ ਸੀ ਨਾ, ਉਹਨੇ ਧੰਨਵਾਦ ਕੀਤਾ ਇਸ ਗੱਲ ਦਾ ਵੀ ਨਹੀਂ, ਵਧੀਆ ਗੱਲ ਸੀ। ਮੈਂ ਇਹ ਨਹੀਂ ਕਹਿੰਦਾ ਵੀ ਸਾਰੇ, ਬਹੁਤ ਹੋਰ ਪਰਿਵਾਰਾਂ ਨੇ ਵੀ ਧੰਨਵਾਦ ਕੀਤਾ ਹੋਏਗਾ, ਬੜੇ ਹਿੰਦੂ ਪਰਿਵਾਰਾਂ ਨੇ ਵੀ ਚੰਗਾ ਮੰਨਿਆ ਹੋਏਗਾ ਵੀ ਠੀਕ ਕੀਤਾ, ਮਾੜਾ ਨਹੀਂ ਕੀਤਾ, ਉਹਦਾ ਚਿਰਾਗ ਜਗਦਾ ਰਹਿਣ ਦਿੱਤਾ। ਪਰ ਕਈਆਂ ਨੂੰ ਸਵਾਦ ਆਉਂਦਾ ਇਹਨਾਂ ਕੰਮਾਂ 'ਚੋਂ। ਦੰਗੇ ਕਰਾ ਕੇ ਕਈਆਂ ਨੂੰ ਵੋਟਾਂ ਮਿਲਦੀਆਂ ਨੇ, ਦੰਗੇ ਕਰਾ ਕੇ ਕਈਆਂ ਨੂੰ, ਮਾਫ਼ ਕਰਨਾ, ਕਈਆਂ ਨੂੰ ਮਸਲਿਆਂ ਦੇ ਵਿੱਚੋਂ ਵੀ ਕਈਆਂ ਦੇ ਘਰ ਰੋਟੀ ਪੱਕਦੀ ਹੈ। ਵੀ ਜੇ ਲੋਕ ਆਪਣੇ ਘਰਾਂ 'ਚ ਚੈਨ ਨਾਲ ਸੌਣਗੇ ਤੇ ਸਾਡੇ ਘਰ ਰੋਟੀ ਕਿੱਥੋਂ ਪੱਕੇਗੀ? ਮਾੜਾ ਲੋਕ ਲੜਨਗੇ ਤੇ ਸਾਡੇ ਘਰ 'ਚ ਰੋਟੀ ਪੱਕੇਗੀ। ਗੁਰੂ ਸਾਹਿਬ ਦੀ ਬਾਣੀ ਕਹਿੰਦੀ, ਭਲਿਆ ਸਮਝ ਇਸ ਗੱਲ ਨੂੰ ਤਾਂ ਕਿ ਜ਼ਿੰਦਗੀ ਜਿਊਣ ਦਾ ਤਰੀਕਾ ਤੈਨੂੰ ਆ ਸਕੇ।
ਵੀਡੀਓ ਤੁਸੀਂ ਵੇਖੀ ਇੱਥੇ ਜੀ, ਐਸ ਸਿੱਖ ਵੀਰ ਨੇ ਕਾਫੀ ਵਧੀਆ ਕਿਸਮ ਦੀਆਂ ਗੱਲਾਂ ਕੀਤੀਆਂ ਨੇ। ਉਹ ਟਾਈਮ ਜਦੋਂ ਅਭਿਨੰਦਨ ਨੂੰ ਪਾਕਿਸਤਾਨ ਦੀ ਆਰਮੀ ਨੇ ਫੜ ਲਿਆ ਤੇ ਫਿਰ ਉਹਨੂੰ ਵਾਪਸ ਇੰਡੀਆ ਨੂੰ ਕੀਤਾ ਤੇ ਇੱਥੇ ਜੋ ਪੈਗਾਮ ਦਿੱਤਾ ਗਿਆ ਕਸ਼ਮੀਰ ਦੇ ਬਾਰੇ ਵਿੱਚ, ਉਹ ਬਹੁਤ ਵਧੀਆ ਸੀ। ਕਾਫੀ ਇਮੋਸ਼ਨਲ ਹੋ ਕੇ ਇਹਨਾਂ ਨੇ ਸ਼ੇਅਰ ਕੀਤਾ। ਨਾਲ ਪਾਕਿਸਤਾਨ ਦੀ ਸਿਕਿਉਰਿਟੀ ਦੇ ਹਵਾਲੇ ਤੋਂ ਉਹਨਾਂ ਨੇ ਗੱਲ ਕੀਤੀ ਕਿ ਕਿਸ ਤਰ੍ਹਾਂ ਅਸੀਂ ਪਾਕਿਸਤਾਨ ਗਏ ਤੇ ਇੱਥੇ ਪੁਲਿਸ ਜਿਹੜੀ ਹੈ ਸਾਡੇ ਨਾਲ ਆਲ ਟਾਈਮ ਸਾਨੂੰ ਸਿਕਿਉਰਿਟੀ ਜਿਹੜੀ ਪ੍ਰੋਵਾਈਡ ਕਰਦੀ ਪਈ ਸੀ ਤੇ ਅਸੀਂ ਉਹਨਾਂ ਕੋਲੋਂ ਸਵਾਲ ਪੁੱਛਿਆ ਤੇ ਬਹੁਤ ਵਧੀਆ ਕਿਸਮ ਦਾ ਉਹਨਾਂ ਨੇ ਜਵਾਬ ਦਿੱਤਾ ਤੇ ਇਹਨਾਂ ਦੀਆਂ ਜਿਹੜੀਆਂ ਅੱਖਾਂ ਨੇ ਉਹ ਭਰ ਆਈਆਂ ਤੇ ਇਮੋਸ਼ਨਲ ਹੋ ਗਏ, ਠੀਕ ਹੈ। ਤੇ ਇੱਥੇ ਜੀ ਗਲ ਇੱਥੇ ਇੰਡੀਆ ਦੀ ਕਰੀਏ ਤੇ ਇੰਡੀਆ ਦੀ ਜਾਨਿਬ ਤੋਂ ਕਿਹਾ ਗਿਆ ਕਿ ਪਾਕਿਸਤਾਨ ਡਰ ਗਿਆ ਹੈ, ਮੋਦੀ ਨੇ ਪਾਕਿਸਤਾਨ ਨੂੰ ਧਮਕੀ ਲਾਈ ਹੈ ਤੇ ਪਾਕਿਸਤਾਨ ਡਰ ਗਿਆ ਹੈ, ਇਸ ਲਈ ਜਿਹੜਾ ਸਾਡਾ ਬੰਦਾ ਹੈ ਉਹਨੂੰ ਵਾਪਸ ਕਰ ਛੱਡਿਆ। ਤੇ ਇੱਥੇ ਇਹੋ ਜਿਹਾ ਰਿਸਪੌਂਸ ਜਿਹੜਾ ਲੱਭਦਾ ਹੈ। ਪਾਕਿਸਤਾਨ ਕੋਈ ਚੰਗਾ ਵੀ ਕਰੇ ਤੇ ਇੱਥੇ ਇੰਡੀਆ ਦੀ ਜਾਨਿਬ ਤੋਂ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਇੰਡੀਅਨ ਮੀਡੀਆ ਦੀ ਜਾਨਿਬ ਤੋਂ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਅਸੀਂ ਡਰਾ ਛੱਡਿਆ ਪਾਕਿਸਤਾਨ ਨੂੰ, ਪਾਕਿਸਤਾਨ ਦੇ ਲੋਕ ਡਰ ਗਏ, ਪਾਕਿਸਤਾਨ ਦਾ ਉਹ ਡਰ ਗਿਆ, ਉਹ ਡਰ ਗਿਆ। ਤੇ ਇਹੋ ਜਿਹੀ ਚੀਜ਼ ਜਿਹੜੀ ਹੈ ਨਹੀਂ ਹੋਣੀ ਚਾਹੀਦੀ। ਜਿੱਥੇ ਕੋਈ ਪੀਸ ਦੀ ਗੱਲ ਕਰੇ, I think ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ, ਇਨਸਟੈਡ ਕਿ ਤੁਸੀਂ ਉਹਦੇ ਵਿੱਚ ਨੈਗੇਟਿਵਿਟੀ ਤਲਾਸ਼ ਕਰਕੇ ਪੁੱਠੀਆਂ ਸਿੱਧੀਆਂ ਗੱਲਾਂ ਕਰੋ ਤੇ ਗੱਲ ਨੂੰ ਹੋਰ ਵਧਾਓ। ਤੇ ਇੱਥੇ ਪੀਸ ਨੂੰ ਪ੍ਰਮੋਟ ਕਰਨਾ ਚਾਹੀਦਾ ਹੈ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।